ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Harman Sandhu ਤੇ ਜੀ। ਅੱਛਾ ਵੀਰੋ, ਅੱਜ ਤੁਹਾਡੇ ਲਈ ਟੋਟਲ ਪੰਜ ਨਗ ਲੈ ਕੇ ਆਏ ਆ। ਛੇਵਾਂ ਨਗ ਹੈ ਜਿਹੜਾ ਉਹ ਜਰਸੀ ਵਹਿੜ ਦਾ, ਉਹ ਸੇਲ ਹੋ ਚੁੱਕਿਆ ਵੀਰੇ। ਉਹ ਡਾਇਰੈਕਟ ਹੀ ਬੰਦੇ ਆ ਗਏ ਸੀਗੇ, ਮੌਕੇ ਤੇ ਹੀ ਸੇਲ ਹੋ ਗਈ। ਨਗੀਨੇ ਹੀ ਆ ਦੋਸਤੋ, ਬਾ ਕਮਾਲ ਦਾ ਚਿਹਰਾ। ਅੱਛਾ, ਪੰਜੇ ਛੇ ਨਗ ਕਿਸਾਨ ਵੀਰੋ ਇਹ ਹੈ ਸਾਰੇ ਔਸਰ ਨੇ, ਇਹਨਾਂ ਵਿੱਚੋਂ ਕੋਈ ਗੱਭਣ ਨਹੀਂ ਹੈ, ਠੀਕ ਹੈ ਜੀ। ਇੱਕ ਆ ਜਰਸੀ ਵੱਛੀ ਰਹਿ ਗਈ, ਇਹ ਵੀ ਇੱਕ ਨਗੀਨੇ ਆ, ਬਾ ਕਮਾਲ ਹੀ ਹੈ, ਬਹੁਤ ਚੰਗੇ ਸੀਮਨ ਦੀ ਵੱਛੀ ਹੈ ਜੀ। ਬਿਲਕੁਲ ਨਿੱਕਾ ਜਿਹਾ ਮੂੰਹ, ਬੋਦੀ ਬਾਦੀ ਸੋਹਣੀ ਹੈ ਜੀ, ਠੀਕ ਹੈ। ਚਾਰੇ ਥਣ ਹੈ, ਕੋਈ ਫੋਟ ਸਾਂਗ ਨਹੀਂ ਹੈਗੀ, ਠੀਕ ਹੈ ਜੀ। ਕੱਲਾ ਕੱਲਾ ਨਿਖੜਵਾ ਥਣ, ਚੰਗੀ ਝੋਲੀ ਤਿਆਰ ਕਰਨੀ ਹੈ ਵੱਛੀ ਨੇ, ਟੀਕੇ ਦੇ ਕਾਬਲ ਹੋ ਜਾਣੀ ਹੈ। ਇੱਕ ਗੱਟਾ ਫੀਡ ਦਾ ਖਾ ਗਈ ਤੇ ਇਹਦੇ ਨਾਲ ਹੀ ਥੋੜ੍ਹੀ ਜਿਹੀ ਐਰ ਸ਼ਹਿਰ ਦੇ ਵਿੱਚ ਆਉਂਦੀ ਹੈ, ਜੋ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਬਹੁਤ ਚੰਗੀ ਵਹਿੜ ਬਣਨੀ ਆ, ਸੰਭੀ ਪਲੀ ਵੀ ਆ। ਉਸ ਤੋਂ ਅੱਗੇ ਐਚ ਐਫ ਫੇਰ ਪਿਓਰ ਐਚ ਐਫ ਅਗਲੇ ਤਿੰਨ ਵੱਛੀਆਂ ਨੇ ਜੀ, ਤੇ ਏ ਆਈ ਦੇ ਬਿਲਕੁਲ ਕਾਬਲ ਨੇ, ਕੱਦ ਬੈੱਡ ਵਾਲੀਆਂ ਨੇ। ਮੂੰਹ ਮੱਥੇ ਦਾ ਦੇਖ ਸਕਦੇ ਹੋ, ਢਾਂਚਾ ਦੇਖ ਸਕਦੇ ਹੋ, ਖੜ੍ਹਨ ਦਾ ਸਟਰਕਚਰ ਹੈ ਜੀ, ਬਿਲਕੁਲ ਸਿੱਧਾ ਆ। ਐਦਾਂ ਨਹੀਂ ਹੈਗਾ ਕੋਈ ਫੋਟ ਛਾਂਗ ਵੀ ਨਹੀਂ ਹੋਊਗੀ, ਕੋਈ ਵਲ ਵਿੰਗ ਵੀ ਨਹੀਂ ਹੋਊਗਾ ਕਿਸੇ ਅੰਗ ਦੇ ਵਿੱਚ, ਠੀਕ ਹੈ ਜੀ, ਬਿਲਕੁਲ ਸਹੀ ਹੈ। ਖੜ੍ਹਨੀ ਦੇਖ ਸਕਦੇ ਹੋ ਤੁਸੀਂ। ਜਿੰਨੇ ਵੀ ਨਗ ਹੈ ਸਾਰੇ ਫਾਰਮ ਦੇ ਨੇ ਵੀਰੇ, ਠੀਕ ਹੈ ਜੀ। ਇਸ ਕਰਕੇ ਥੋੜ੍ਹੀ ਜਿਹੀ ਰੱਸੇ ਦੀ ਅਲਕਤ ਵੀ ਮੰਨਦੀ ਆ ਤੇ ਖੜ੍ਹਨ ਦਾ ਵੀ ਕਈ ਵਾਰ ਤਰੀਕਾ ਥੋੜ੍ਹਾ ਜਿਹਾ ਆਊਟ ਹੋ ਸਕਦਾ ਆ, ਤੇ ਬੱਚੇ ਥੋੜ੍ਹੇ ਜਿਹੇ ਡਰਦੇ ਵੀ ਹੁੰਦੇ ਕਈ ਵਾਰ, ਸੋ ਇਸ ਕਰਕੇ ਇਹ ਥੋੜ੍ਹੀ ਜਿਹੀ ਅਲਕਤ ਮੰਨਦੀ ਹੈ। ਤੇ ਫੋਰ ਸੇਲ ਹੈ ਸੰਧੂ ਡਾਇਰੀ ਫਾਰਮ ਬਰਨਾਲਾ ਦੇ ਵਿੱਚ ਵੀਰੇ, ਕੰਟੈਕਟ ਕਰ ਸਕਦੇ ਹੋ ਡਾਕਟਰ ਧਰਮਿੰਦਰ ਸਿੰਘ ਜੀ ਨਾਲ। ਕੰਟੈਕਟ ਨੰਬਰ ਹੈ ਜੀ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ, ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ ਹੈ ਜੀ। ਟਰਾਂਸਪੋਰਟ ਦਾ ਵੀ ਵੀਰਾਂ ਕੋਲੇ ਪ੍ਰਬੰਧ ਹੈ, ਅਵੇਲੇਬਲ ਕੀਤੀ ਜਾਂਦੀ ਆ, ਡਿਲੀਵਰੀ ਵੀ ਕੀਤੀ ਜਾਂਦੀ ਹੈ ਇਹਨਾਂ ਕੋਲੋਂ। ਤੇ ਇਹਨਾਂ ਦਾ ਪ੍ਰਾਈਜ਼ ਹੈ ਜਿਹੜਾ ਵੀਰੇ ਉਹ ਪਰ ਨਗ ਦਾ ਆ, ਜਿੰਨੀ ਜਿਹੜੀਆਂ ਚਾਰੇ ਵਹਿੜਾਂ ਨੇ ਵੱਡੀਆਂ ਨੇ, ਇਹਨਾਂ ਦਾ ਪੈਂਤੀ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਵੀਰੇ, ਜੇ ਕਿਸੇ ਵੀਰ ਨੇ ਇਕੱਠੀਆਂ ਲੈ ਕੇ ਜਾਣੀਆਂ ਤਾਂ ਸੇਲ ਕੀਤੀਆਂ ਜਾਣਗੀਆਂ। ਪਲੱਸ ਜਿਹੜੀ ਆਹ ਜਰਸੀ ਵੱਛੀ ਹੈ, ਇਹਦਾ ਪੱਚੀ ਹਜ਼ਾਰ ਰੁਪਏ ਬਿਲਕੁਲ ਵਾਜਬ ਰੇਟ ਹੈ ਵੀਰੇ, ਬਿਲਕੁਲ ਵਾਜਬ ਰੇਟ ਹੈ ਜੀ। ਨਗੀਨੇ ਆ ਵੀਰੋ, ਸਮੇਂ ਪਲੇ ਵਿਆ, ਕੋਈ ਐਦਾਂ ਨਹੀਂ ਹੈਗੀ ਵੀ ਕਿਸੇ ਖੁਰਾਕ ਦੀ ਲੋੜ ਹੈ। ਤੁਹਾਨੂੰ ਆਪ ਹੀ ਮੋਬਾਇਲ ਦੇ ਵਿੱਚ ਦਿੱਖ ਦਿਖਾਈ ਦਿੰਦੀ ਹੋਣੀ ਆ। ਬਿਲਕੁਲ ਟੌਪ ਦੇ ਨਗੀਨੇ ਆ। ਆਹ ਨਗੀਨਾ ਸੀਗਾ ਇੱਕ ਹੋਰ ਵੀ ਨਾਲ ਪਲੱਸ, ਇਹ ਵੀ ਸੇਲ ਹੋ ਚੁੱਕਿਆ ਜੀ। ਤੇ ਇਹ ਤੁਸੀਂ ਵੀਰੋ ਆਪ ਤਸੱਲੀ ਕਰਕੇ ਆ ਕੇ ਖਰੀਦ ਸਕਦੇ ਹੋ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਵੀਰੋ। ਐਦਾਂ ਦੀਆਂ ਵੀਡੀਓਆਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਪਣੀ ਹਰੇਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਵੀਡੀਓ ਨੂੰ ਅੰਤ ਤੱਕ ਦੇਖਿਆ ਕਰੋ ਜੀ। ਵੀਡੀਓ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ।